ਸਤਿ ਸ੍ਰੀ ਅਕਾਲ ਦੋਸਤੋ, ਤੁਹਾਡਾ ਸਵਾਗਤ ਹੈ ਹਠੂਰ ਵਾਲਾ ਬਾਈ ਪੇਜ ਤੇ। ਦੋਸਤੋ, ਕੱਲ ਆਪਾਂ ਬਾਬਾ ਰੋਡੂ ਜੀ ਦੇ ਮੇਲੇ ਦੀ ਇੱਕ ਵੀਡੀਓ ਪਾਈ ਸੀ, ਜਿਸ ਦੇ ਵਿੱਚ ਇੱਕ ਬੋਲੀ ਦੇ ਵਿੱਚ ਹਠੂਰ ਦੀ ਦਾਤੀ ਦਾ ਜ਼ਿਕਰ ਹੋਇਆ ਸੀ। ਅੱਜ ਅਸੀਂ ਤੁਹਾਨੂੰ ਲੈ ਕੇ ਆਏ ਹਾਂ ਉਸੇ ਹੀ ਕਾਰਖਾਨੇ ਵਿੱਚ ਜਿੱਥੇ ਹਠੂਰ ਦੀਆਂ ਮਸ਼ਹੂਰ ਦਾਤੀਆਂ ਤਿਆਰ ਹੁੰਦੀਆਂ। ਲਗਭਗ 1947 ਤੋਂ ਇਹਨਾਂ ਦਾ ਜਿਹੜਾ ਦਾਤੀਆਂ ਬਣਾਉਣ ਦਾ ਕੰਮ ਆ, ਉਹ ਪੀੜ੍ਹੀ ਦਰ ਪੀੜ੍ਹੀ ਚੱਲ ਰਿਹਾ ਵਾ ਅਤੇ ਇਹਨਾਂ ਕੋਲੇ ਦਾਤੀਆਂ ਦੀ ਸੀਜ਼ਨ ਮੌਕੇ ਵੀ ਕਾਫੀ ਡਿਮਾਂਡ ਹੁੰਦੀ ਹੈ ਅਤੇ ਆਫ ਸੀਜ਼ਨ ਦੇ ਵਿੱਚ ਵੀ ਇਹ ਹਰ ਟਾਈਮ ਦਾਤੀਆਂ ਜਿਹੜੀਆਂ ਤਿਆਰ ਕਰਦੇ ਰਹਿੰਦੇ ਆ। ਇਹਨਾਂ ਤੋਂ ਕਦੇ ਦਾਤੀਆਂ ਯਾਨੀ ਕਿ ਪੂਰੀਆਂ ਹੀ ਨਹੀਂ ਹੋਈਆਂ। ਜਿੰਨੀ ਦਾਤੀ ਤਿਆਰ ਹੁੰਦੀ ਹੈ ਇਹਨਾਂ ਦੀ, ਸਾਰੀ ਵਿਕ ਜਾਂਦੀ ਆ। ਅਤੇ ਅੱਜ ਸਾਡੇ ਨਾਲ ਮੌਜੂਦ ਨੇ ਸਰਦਾਰ ਕੌਰ ਸਿੰਘ ਦੇ ਪੋਤਰਾ ਅਮਰਜੀਤ ਸਿੰਘ ਬਲਾਕਾ। ਉਹਨਾਂ ਨਾਲ ਤੁਹਾਡੀ ਅੱਜ ਅਸੀਂ ਗੱਲਬਾਤ ਵੀ ਕਰਾਵਾਂਗੇ ਅਤੇ ਉਹਨਾਂ ਦਾ ਨੰਬਰ ਵੀ ਥੱਲੇ ਮੈਂਸ਼ਨ ਕਰਾਂਗੇ। ਜੇਕਰ ਤੁਹਾਨੂੰ ਵੀ ਦਾਤੀਆਂ ਦੀ ਲੋੜ ਆ ਤਾਂ ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਆ। ਅਤੇ ਇਹ ਸ਼ੁਰੂਆਤ ਸਵਰਗਵਾਸੀ ਮਿਸਤਰੀ ਕੌਰ ਸਿੰਘ ਨੇ ਕੀਤੀ ਸੀ, ਜਿਨ੍ਹਾਂ ਦੀ ਦਾਤੀ ਸਾਡੇ ਜਗਰਾਉਂ ਏਰੀਏ ਵਿੱਚ ਬਹੁਤ ਜ਼ਿਆਦਾ ਮਸ਼ਹੂਰ ਆ। ਇਹ ਉਹਨਾਂ ਦੀ ਤੁਹਾਨੂੰ ਪੁਰਾਣੀ ਤਸਵੀਰ ਦਿਖਾ ਰਹੇ ਹਾਂ, ਜਿਸ ਵਿੱਚ ਉਹ ਦਾਤੀਆਂ ਬਣਾ ਰਹੇ ਨੇ। ਇਹ ਲਗਭਗ 1978 ਦੀ ਆ। ਅਤੇ ਆਓ ਹੁਣ ਅਸੀਂ ਅਮਰਜੀਤ ਹੁਣਾਂ ਨਾਲ ਗੱਲਬਾਤ ਕਰਦੇ ਹਾਂ ਅਤੇ ਉਹਨਾਂ ਤੋਂ ਪੁੱਛਦੇ ਹਾਂ ਇਹ ਦਾਤੀਆਂ ਦਾ ਕਾਰੋਬਾਰ ਉਹਨਾਂ ਦਾ ਕਿੰਨੇ ਲੰਮੇ ਸਮੇਂ ਤੋਂ ਚੱਲ ਰਿਹਾ। ਹਾਂਜੀ, ਇਹ ਤੁਹਾਡਾ ਜਿਹੜਾ ਦਾਤੀਆਂ ਬਣਾਉਣ ਦਾ ਕਾਰੋਬਾਰ ਹੈ, ਕਿੰਨੇ ਲੰਮੇ ਸਮੇਂ ਤੋਂ ਚੱਲ ਰਿਹਾ ਜੀ?
ਇਹ ਵੀਰੇ 1947 ਤੋਂ ਬਾਅਦ ਚ ਲੱਗਿਆ ਜੀ ਕੰਮ ਕਰਨ। ਪਹਿਲਾਂ ਸਾਡਾ ਪੜਦਾਦਾ ਬਣਾਉਂਦਾ ਸੀਗਾ। ਪੜਦਾਦੇ ਨੇ ਸਾਡੇ ਨੇ ਬਣਾਈਆਂ ਰੇਤੀ ਦੀਆਂ ਦਾਤੀਆਂ। ਉਸ ਤੋਂ ਬਾਅਦ ਹੱਲੇ ਤੋਂ ਬਾਅਦ ਮੇਰੇ ਦਾਦੇ ਨੇ ਕੰਮ ਸ਼ੁਰੂ ਕੀਤਾ ਜੀ ਵੀਰੇ। ਉਹਨਾਂ ਦਾ ਕੰਮ ਚੰਗੀ ਤਕਰੀਬਨ ਚੰਗੀ ਭਰਾ ਵਧੀਆ ਚੱਲਿਆ ਕੰਮ, ਕੰਮ ਵਧਾਇਆ ਉਹਨਾਂ ਨੇ ਤੇ ਜਿਹੜੇ ਹੁਣ ਵੀ ਇਹ ਕੰਮ ਚੱਲੀ ਜਾਂਦਾ ਜੀ।
ਤੇ ਇਹ ਤੁਸੀਂ ਜਿਹੜੀ ਦਾਤੀ ਆ, ਹੁਣ ਤਾਂ ਚਲੋ ਆਫ ਸੀਜ਼ਨ ਚੱਲ ਰਿਹਾ, ਹਲੇ ਵੀ ਤੁਸੀਂ ਦਾਤੀਆਂ ਬਣਾ ਰਹੇ ਆ, ਬਣਾਈ ਜਾ ਰਹੇ ਹੋ ਤੇ ਦਾਤੀਆਂ ਦੀ ਕਾਫੀ ਡਿਮਾਂਡ ਹੁੰਦੀ ਆ ਤੁਹਾਡੇ ਕੋਲੇ। ਜਦੋਂ ਇਹਦਾ ਪੂਰਾ ਸੀਜ਼ਨ ਹੁੰਦਾ, ਉਦੋਂ ਯਾਨੀ ਕਿ ਤੁਸੀਂ ਕਿੰਨੀ ਕੁ ਦਾਤੀ ਬਣ ਜਾਂਦੀ ਹੈ ਤੇ ਕਿੰਨੇ ਇੱਥੇ ਕਾਰੀਗਰ ਹੁੰਦੇ ਆ ਤੁਹਾਡੇ ਨਾਲ ਹੋਰ?
ਉਦੋਂ ਅਸੀਂ 5-6 ਜਣੇ ਹੁੰਦੇ ਆ। ਮੇਰੇ ਡੈਡੀ ਹੋਣੀ, ਮੇਰੇ ਭਰਾ ਹੋਣੀ ਹੁੰਦੇ ਆ ਤੇ ਹੁਣ ਬਣ ਜਾਂਦੀ ਆ 30 40 50 ਹਜ਼ਾਰ ਦਾਤੀ ਬਣਾ ਦਿੰਦੇ ਆ।
ਅੱਛਾ ਜੀ। ਅੱਛਾ, ਫਿਰ ਤਾਂ ਯਾਨੀ ਕਿ ਚਲੋ ਚੱਲ ਚੱਲਦਾ ਹੀ ਰਹਿੰਦਾ।
ਫੇਰ ਚੱਲੋ ਚੱਲ, ਹੁਣ ਤਾਂ ਸੀਜ਼ਨ ਆਫ ਆ ਜੀ, ਬਾਕੀ ਹਲੇ ਦੂਜੇ ਸਾਡੇ ਭਰਾ ਮਸ਼ੀਨਾਂ ਦਾ ਕੰਮ ਕਰਦੇ ਜੀ ਉਧਰ ਆ।
ਤੇ ਬਾਕੀ ਆਫ ਸੀਜ਼ਨ ਦੇ ਵਿੱਚ ਵੀ ਤੁਹਾਡੇ ਕੋਲ ਦਾਤੀ ਦੀ ਡਿਮਾਂਡ ਰਹਿੰਦੀ ਆ, ਲੋਕ ਲੈ ਕੇ ਜਾਂਦੇ ਆ, ਤੁਸੀਂ ਆ ਬਣਾ ਰਹੇ ਹੋ।
ਪੂਰੀ ਜੀ ਪੂਰੀ ਹੁਣ ਇਸ ਵਕਤ ਬਸ ਖਤਮ ਹੋਣ ਵਾਲਾ ਕੰਮ ਹੀ ਹੈ ਜੀ।
ਹਾਂ, ਜਿੱਦਾਂ ਮੈਂ ਦੇਖ ਰਿਹਾ ਵਾ, ਹੁਣ ਤੁਸੀਂ ਹੁਣ ਵੀ ਹਲੇ ਤਿਆਰ ਕਰ ਰਹੇ ਹੋ ਹੋਰ ਦਾਤੀਆਂ।
ਹਾਂ ਜੀ ਹਾਂ, ਆਹ ਸਾਰਾ ਮਾਲ ਤਿਆਰ ਕਰਨ ਵਾਲਾ ਜੀ।
ਯਾਨੀ ਕਿ ਜਿੰਨਾ ਤੁਸੀਂ ਸੀਜ਼ਨ ਦੇ ਵਿੱਚ ਮਾਲ ਬਣਾਉਂਦੇ ਹੋ, ਸਾਰਾ ਲੱਗ ਜਾਂਦਾ।
ਲੱਗ ਗਿਆ ਨਹੀਂ ਲੱਗ ਗਿਆ ਜਾਣੀ ਤਕਰੀਬਨ ਹੁਣ ਸਾਈ ਵਾਲਾ ਕੰਮ ਹੀ ਆ ਬਸ ਲਗਾਤਾਰ, ਜਿੰਨੇ ਚ ਦਾਤੀ ਮੌਕੇ ਦੇ ਨਾਲ ਹੌਲੀ ਹੌਲੀ ਮੈਂ ਅਸੀਂ ਦੋਨੇ ਪਿਓ ਪੁੱਤ ਤਿਆਰ ਕਰੀ ਜਾਂਦੇ।
ਤੇ ਠੀਕ।
ਹਾਂ, ਦੂਜੇ ਭਰਾ ਮਸ਼ੀਨਾਂ ਵਾਲਾ ਕੰਮ ਕਰੀ ਜਾਂਦੇ ਆ। ਇਹ ਤੇ ਹੁਣ ਇਹ ਸਾਰੇ ਇੱਥੇ ਹੁੰਦੇ ਆ।
ਠੀਕ। ਤੇ ਬਹੁਤ ਤੁਹਾਡਾ ਧੰਨਵਾਦ ਹੈ ਇੰਨੀ ਜਾਣਕਾਰੀ ਦੇਣ ਲਈ।